ਪਰ ਸਿਮਰਨ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ। ਜਿਹੜੀ ਨਾਮ ਦੀ ਰਹਿਤ ਉਹ ਨਹੀਂ ਕਮਾਉਂਦੇ। ਕੱਲਾ ਅੰਮ੍ਰਿਤ ਛਕਿਆ ਉੱਥੇ ਕੀ ਕਰੇਗਾ? ਮਨ 'ਚ ਤਾਂ ਫੁਰਨੇ ਚੱਲਦੇ ਨੇ, ਵਿਕਾਰ ਚੱਲਦੇ ਨੇ। ਇਸੇ ਗੱਲਾਂ ਤੋਂ ਤਾਂ ਬ੍ਰਾਹਮਣਾਂ ਨੂੰ ਰੋਕਿਆ ਸੀ ਵੀ ਕੱਲਾ ਜਨੇਊ ਪਾ ਲੈਂਦੇ ਜੇ, ਉਸ ਤਰ੍ਹਾਂ ਤੁਸੀਂ ਕਪਟ ਕਮਾਉਂਦੇ ਹੋ, ਸੁੰਨਤ ਕਰਾ ਲੈਂਦੇ ਹੋ, ਉਸ ਤਰ੍ਹਾਂ ਤੁਸੀਂ ਭੇਖ ਕਰ ਲੈਂਦੇ ਹੋ ਤੇ ਸਾਰਾ ਤੁਹਾਡਾ ਖੇਡ ਉਹੀ ਚੱਲਦਾ। ਤੇ ਹੁਣ ਆਪਾਂ ਵੀ ਉਸੇ ਲੀਹ ਤੇ ਆ ਗਏ ਹਾਂ। ਬਾਹਰੀ ਤੌਰ ਤੇ ਸਾਨੂੰ ਕਹਿੰਦੇ ਨੇ ਜੀ ਅੰਮ੍ਰਿਤ ਛਕਿਆ ਸਿੰਘ, ਤੇ ਅੰਦਰ ਮਨ ਦੇ ਵਿੱਚ ਵਿਕਾਰਾਂ ਦੇ ਫੁਰਨਿਆਂ ਦੀ ਭੰਡਾਰੇ ਭਰੇ ਪਏ ਨੇ। ਜਿਹੜੀ ਕਰਨੀ ਹੈ ਉਹ ਬੜੀ ਹੋਰ ਨੀਚਾਂ ਵਾਲੀ ਹੈ। ਕ੍ਰੋਧ ਵੀ ਉਸੇ ਤਰ੍ਹਾਂ, ਕਾਮ ਵੀ ਉਸੇ ਤਰ੍ਹਾਂ। ਭੇਖ ਨੇ ਜਿਹੜਾ ਹੈ ਜਾਨ ਨਹੀਂ ਛਡਾਉਣੀ ਸਾਡੀ ਦਰਗਾਹ ਦੇ ਵਿੱਚੋਂ, ਨਾ ਗੁਰਦੁਆਰੇ ਮੰਦਰ ਮਸਜਿਦਾਂ ਦੇ ਵਿੱਚ ਜਾ ਕੇ ਜਾਨ ਛੁੱਟਣੀ ਜੇ ਆਪਾਂ ਬਚਨ ਨਾ ਕਮਾਇਆ ਤਾਂ। ਰਹਿਤ ਅਵਰ ਕਿਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵੇ। ਤਾਂ ਹੀ ਗੁਰੂ ਘਰ ਦੇ ਵਿੱਚ ਹਰ ਵਕਤ ਕੀਰਤਨ ਗੁਰਬਾਣੀ ਸੁਣਾਈ ਜਾਂਦੀ ਹੈ ਵੀ ਇਹ ਬਚਨ ਫੜੋ, ਉੱਤਮ ਸ਼ਲੋਕ ਸਾਧ ਕੇ ਬਚਨ ਅਮਲੀਕ ਲਾਲ ਏ ਰਤਨ ਸੁਣਤ ਕਮਾਵਤ। ਕੀ ਕਹਿੰਦੇ ਨੇ? ਸੁਣਤ ਕਮਾਵਤ। ਫਿਰ ਕਹਿੰਦੇ ਨੇ ਹੋਤ ਉਧਾਰ ਆਪ ਤਰੈ ਲੋਕ ਹੈ ਨਿਸਤਾਰ। ਜਿਹਨੇ ਸੁਣ ਕੇ ਕਮਾ ਲੈ ਤੇ ਜਿਹੜਾ ਇਕੱਲਾ ਮੱਥਾ ਟੇਕਣ ਤੱਕ ਸੀਮਤ ਰਿਹਾ, ਉਹ ਮਨ ਖਾਲੀ ਹੈ। ਤੇ ਜੇ ਮਨ ਖਾਲੀ ਹੈ, ਮਨ ਮੈਲਾ ਤਾਂ ਸਭ ਕੁਝ ਮੈਲਾ। ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਵਿਰਲਾ ਬੁਝੈ ਕੋਈ। ਇਸ ਕਰਕੇ ਜਿਹੜਾ ਸਿੱਖੀ ਦਾ ਫਲਸਫਾ ਹੈ ਉਹ ਨਾਮ ਸ਼ਬਦ ਵਿੱਚੋਂ ਗੁਰਬਾਣੀ ਚੋਂ ਪ੍ਰਗਟ ਹੁੰਦਾ ਹੈ। ਉਹ ਸਿੱਖ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ ਉਜੜ ਚੋਟਾ ਖਾਵੈ। ਹੁਣ ਇਹਦੇ ਇਸ ਵਿਧਾਨ ਤੇ ਆਪਾਂ ਚੱਲਾਂਗੇ ਤੇ ਸਾਰੀ ਚਾਰੇ ਵਰਨ, ਸਾਰੀਆਂ ਜਾਤਾਂ ਮਜਬਾਂ ਖਤਮ ਹੋ ਸਕਦੀਆਂ, ਕਿਉਂਕਿ ਸਾਰੇ ਜਿੰਨੇ ਵੀ ਸਰੀਰ ਹੈ, ਜਿੰਨੇ ਵੀ ਮਨ ਨੇ, ਜਿੰਨੀ ਆਤਮਾ ਹੈ, ਸਾਰਿਆਂ ਦਾ ਇੱਕੋ ਹੀ ਰੂਪ ਹੈ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਵਿੱਚ ਜਿਸ ਤਰ੍ਹਾਂ ਦਾ ਮਨ ਹੈ ਉਸੇ ਤਰ੍ਹਾਂ ਦਾ ਹੀ ਸਾਡੇ ਵਿੱਚ ਹੈ। ਇੱਕੋ ਹੀ ਮਨ ਹੈ, ਇੱਕੋ ਸ਼ੇਪ।